ਇਹ ਵੀਡੀਓ ਤੁਹਾਡੇ ਲਈ ਸਾਰਿਆਂ ਦੇ ਲਈ ਖਾਸ ਰਹਿਣ ਵਾਲੀ ਹੈ, ਜੇਕਰ ਤੁਸੀਂ ਬਿਨਾਂ IELTS ਤੋਂ ਸ਼ੈਂਗਨ ਦੀ 27 ਕੰਟਰੀਆਂ ਦਾ ਸਟੂਡੈਂਟ ਵੀਜ਼ਾ ਹਾਸਿਲ ਕਰਨਾ ਚਾਹੁੰਦੇ ਹੋ। ਸੋ ਵੀਡੀਓ ਦੇਖ ਰਹੇ ਸਾਰੇ ਵਿਊਅਰਸ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਰਜਨੀ, ਵੀਜ਼ਾ ਟਾਈਮ ਇਮੀਗ੍ਰੇਸ਼ਨ ਆਫਿਸ Jalandhar ਤੋਂ। ਸੋ ਅੱਜ ਗੱਲ ਕਰਾਂਗੇ ਕਿ ਸ਼ੈਂਗਨ ਦੀ ਆਪਾਂ ਕਿਹੜੀ-ਕਿਹੜੀ ਕੰਟਰੀਜ਼ ਦੇ ਵਿੱਚ, ਜਿਹਦੇ 'ਚ 27 ਕੰਟਰੀਜ਼ ਆਉਂਦੀਆਂ, ਜਦੋਂ ਤੁਹਾਨੂੰ ਇੱਕ ਕੰਟਰੀ ਦਾ ਵੀਜ਼ਾ ਮਿਲਦਾ ਹੈ, ਤੁਸੀਂ ਸ਼ੈਂਗਨ ਦੀ 27 ਕੰਟਰੀਆਂ ਦੇ ਵਿੱਚ ਟਰੈਵਲ ਕਰ ਸਕਦੇ ਹੋ ਵਿਦਆਊਟ ਐਨੀ ਵੀਜ਼ਾ। ਸੋ ਅੱਜ ਆਪਾਂ ਇਸ ਟੌਪਿਕ ਤੇ ਗੱਲ ਕਰਾਂਗੇ ਕਿ ਤੁਸੀਂ ਬਿਨਾਂ IELTS ਤੋਂ ਸ਼ੈਂਗਨ ਦੀ ਕਿਹੜੀ ਕੰਟਰੀ ਦੇ ਵਿੱਚ ਅਪਲਾਈ ਕਰ ਸਕਦੇ ਹੋ ਆਪਣੇ ਸਪਾਊਸ ਦੇ ਨਾਲ ਤੇ ਆਪਣੇ ਬੱਚਿਆਂ ਦੇ ਨਾਲ, ਤੇ ਗੱਲ ਕਰਾਂਗੇ ਕਿ ਪੁਰਾਣੇ ਫੰਡਸ ਦੀ ਜ਼ਰੂਰਤ ਹੋਏਗੀ ਜਾਂ ਨਹੀਂ ਹੋਏਗੀ, ਕਿੰਨਾ ਗੈਪ ਤੁਹਾਡੀ ਐਪਲੀਕੇਸ਼ਨ ਐਕਸੈਪਟ ਕਰ ਸਕਦੀ ਹੈ ਸ਼ੈਂਗਨ ਕੰਟਰੀਜ਼। ਸੋ ਅੱਜ ਆਪਾਂ ਇਸ ਟੌਪਿਕ ਤੇ ਗੱਲ ਕਰਾਂਗੇ। ਸੋ ਸਭ ਤੋਂ ਪਹਿਲਾਂ ਸਟਾਰਟ ਕਰਦੇ ਹਾਂ ਜਿਹੜੇ ਬੱਚੇ ਸਿੰਗਲ ਆਪਣਾ ਸ਼ੈਂਗਨ ਦੀ ਕੰਟਰੀ ਦੇ ਵਿੱਚ ਵੀਜ਼ਾ ਅਪਲਾਈ ਕਰਨਾ ਚਾਹੁੰਦੇ ਆ। ਸੋ ਮੈਂ ਗੱਲ ਕਰਨ ਜਾ ਰਹੀ ਹਾਂ ਸ਼ੈਂਗਨ ਦੀ ਕੰਟਰੀ ਲਾਟਵੀਆ ਦੇ ਲਈ। ਲਾਟਵੀਆ ਦੇ ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨ ਦੇ ਲਈ ਤੁਹਾਡੀ ਕੀ ਰਿਕੁਆਇਰਮੈਂਟਸ ਹੋਣਗੀਆਂ? ਅਗਰ ਤੁਹਾਡੀ ਐਪਲੀਕੇਸ਼ਨ ਦੇ ਵਿੱਚ 4 ਤੋਂ 5 ਸਾਲ ਦਾ ਸਟੱਡੀ ਗੈਪ ਹੈ ਜਾਂ ਤੁਹਾਡੀ ਐਪਲੀਕੇਸ਼ਨ ਦੇ ਵਿੱਚ ਮਿਨੀਮਮ 60% ਪਰਸੈਂਟੇਜ ਹੈਗੀ ਹੈ, then ਤੁਸੀਂ ਬਿਨਾਂ IELTS ਤੋਂ ਸ਼ੈਂਗਨ ਦੀ ਕੰਟਰੀ ਲਾਟਵੀਆ ਦਾ ਵੀਜ਼ਾ ਹਾਸਿਲ ਕਰ ਸਕਦੇ ਹੋ। ਸੋ ਲਾਟਵੀਆ ਦੀ ਜਿਹੜੀ ਕੈਪੀਟਲ ਹੈਗੀ ਆ, ਉਹ ਰਿਗਾ ਹੈ। ਰਿਗਾ ਦੇ ਵਿੱਚ ਅਸੀਂ ਤੁਹਾਨੂੰ ਐਡਮਿਸ਼ਨ ਪ੍ਰੋਵਾਈਡ ਕਰਵਾਵਾਂਗੇ ਗਵਰਨਮੈਂਟ ਯੂਨੀਵਰਸਿਟੀਜ਼ ਦੇ ਵਿੱਚ, ਕਿਉਂਕਿ ਜਦੋਂ ਬੱਚੇ ਮੇਨ ਸਿਟੀ ਦੇ ਵਿੱਚ ਤੁਸੀਂ ਉੱਥੇ ਸਟੱਡੀ ਕਰਨ ਲਈ ਜਾਂਦੇ ਆ ਤੇ ਤੁਹਾਨੂੰ ਉੱਥੇ ਜਾ ਕੇ ਜਿਹੜੀ ਵਰਕਿੰਗਸ ਦੀਆਂ ਆਪਸ਼ਨਸ ਆ, ਉਹ ਬਹੁਤ ਵਧੀਆ ਐਂਡ ਅੱਛੇ ਵੇਜਿਸ ਰੇਟ ਦੇ ਨਾਲ ਮੇਨ ਸਿਟੀ ਦੇ ਵਿੱਚ ਪ੍ਰੋਵਾਈਡ ਕੀਤੀਆਂ ਜਾਂਦੀਆਂ। ਸੋ ਤੁਹਾਨੂੰ ਐਡਮਿਸ਼ਨ ਗਵਰਨਮੈਂਟ ਯੂਨੀਵਰਸਿਟੀ ਦੇ ਵਿੱਚ ਪ੍ਰੋਵਾਈਡ ਕੀਤੀ ਜਾਏਗੀ। ਸੋ ਇਹਦੇ ਵਿੱਚ ਹੁਣ ਕੋਰਸਿਸ ਦੀ ਗੱਲ ਕਰਦੇ ਹਾਂ ਕਿ ਕਿਹੜੇ-ਕਿਹੜੇ ਬੱਚੇ ਇਸ ਐਡਮਿਸ਼ਨ ਯੂਨੀਵਰਸਿਟੀ ਦੇ ਵਿੱਚ ਐਡਮਿਸ਼ਨ ਲੈ ਸਕਦੇ ਆ। ਗਵਰਨਮੈਂਟ ਯੂਨੀਵਰਸਿਟੀ ਦੇ ਵਿੱਚ ਸਿਰਫ ਦੋ ਹੀ ਇਨਟੇਕ ਹੁੰਦੇ ਆ ਈਅਰਲੀ, ਇੱਕ ਫਰਵਰੀ ਇਨਟੇਕ ਤੇ ਐਂਡ ਸਤੰਬਰ ਇਨਟੇਕ। ਸਤੰਬਰ 2024 ਦੇ ਵਿੱਚ ਜਿਹੜੀਆਂ ਐਡਮਿਸ਼ਨਸ ਅਵੇਲੇਬਲ ਨੇ, ਉਹ ਕੋਰਸਿਸ ਅਵੇਲੇਬਲ ਹੈ hospitality and tourism management, bachelor of business management, mechatronics ਦੇ ਕੋਰਸਿਸ ਅਵੇਲੇਬਲ ਹੈ, ਸਿਵਲ ਐਂਡ ਮਕੈਨੀਕਲ ਇੰਜੀਨੀਅਰਿੰਗ ਦੇ ਕੋਰਸਿਸ ਅਵੇਲੇਬਲ ਹੈ। ਤੁਸੀਂ ਕਿਸੇ ਵੀ ਪ੍ਰੀਵੀਅਸ ਜਿਹੜੀ ਸਟੱਡੀ ਕੀਤੀ ਹੈ, ਕਿਸੇ ਵੀ ਸਟਰੀਮ ਦੇ ਵਿੱਚ ਕੀਤੀ ਹੋਈ ਹੈ, ਤੁਸੀਂ ਸ਼ੈਂਗਨ ਦੀ ਕੰਟਰੀ ਲਾਟਵੀਆ ਦੇ ਵਿੱਚ ਕਿਸੇ ਵੀ ਟਾਈਪ ਦੇ ਕੋਰਸ ਦੇ ਵਿੱਚ ਐਡਮਿਸ਼ਨ ਲੈ ਸਕਦੇ ਹੋ। ਸੋ ਤੁਹਾਨੂੰ ਇਹਦੇ 'ਚ ਐਡਮਿਸ਼ਨ ਜਿਹੜੀ ਹੈ, ਅਸੀਂ ਤੁਹਾਨੂੰ ਵਿਦਇਨ ਅ 24 ਆਵਰਸ ਦੇ ਵਿੱਚ ਗਵਰਨਮੈਂਟ ਯੂਨੀਵਰਸਿਟੀ ਵੱਲੋਂ ਆਫਰ ਲੈਟਰ ਪ੍ਰੋਵਾਈਡ ਕਰਵਾਵਾਂਗੇ ਸਤੰਬਰ 24 ਦੇ ਇਨਟੇਕ ਦੇ ਲਈ। ਸੋ ਹੁਣ ਅੱਗੇ ਨੈਕਸਟ ਗੱਲ ਕਰਦੇ ਹਾਂ। ਸੋ ਇਹਦੇ 'ਚ ਤੁਹਾਨੂੰ ਕੋਈ ਵੀ ਪੁਰਾਣੇ ਫੰਡਸ ਦੀ ਜ਼ਰੂਰਤ ਨਹੀਂ ਹੋਏਗੀ। ਤੁਸੀਂ ਰੀਸੈਂਟ ਸਿਰਫ ਤੇ ਸਿਰਫ 5 ਤੋਂ 6 ਲੱਖ ਦੀ ਸ਼ੋ ਮਨੀ ਦੇ ਨਾਲ ਸ਼ੈਂਗਨ ਦਾ ਵੀਜ਼ਾ ਹਾਸਿਲ ਕਰ ਸਕਦੇ ਹੋ। ਜੇਕਰ ਤੁਹਾਡੀ ਵੀ ਐਪਲੀਕੇਸ਼ਨ ਦੇ ਵਿੱਚ 5 ਤੋਂ 6 ਸਾਲ ਦਾ ਸਟੱਡੀ ਗੈਪ ਹੈ, ਤੁਸੀਂ ਲਾਸਟ ਸਟੱਡੀ ਕਿਸੇ ਵੀ ਸਟਰੀਮ ਚੋਂ ਕੰਪਲੀਟ ਕੀਤੀ ਹੈ, ਚਾਹੇ ਤੁਸੀਂ ਪਲੱਸ 2 ਕੀਤੀ ਹੈ ਜਾਂ ਤੁਸੀਂ ਬੈਚਲਰ ਕੰਪਲੀਟ ਕੀਤੀ ਅੱਜ ਤੋਂ 6 ਜਾਂ 7 ਸਾਲ ਪਹਿਲਾਂ, ਜਾਂ ਫਿਰ ਤੁਸੀਂ ਮਾਸਟਰ ਕੰਪਲੀਟ ਕੀਤੀ ਹੈ 6 ਤੋਂ 7 ਸਾਲ ਪਹਿਲਾਂ, ਜਾਂ ਫਿਰ ਤੁਸੀਂ 10 ਤੋਂ ਬਾਅਦ 3 ਇਅਰਸ ਦਾ ਡਿਪਲੋਮਾ ਕੰਪਲੀਟ ਕੀਤਾ ਹੈ ਅੱਜ ਤੋਂ 6 ਜਾਂ 7 ਸਾਲ ਪਹਿਲਾਂ, ਤੇ ਤੁਹਾਡੀ 60% ਪਰਸੈਂਟੇਜ ਆ ਤੇ ਤੁਸੀਂ ਵਿਦਆਊਟ IELTS visa apply ਕਰਨਾ ਚਾਹੁੰਦੇ ਹੋ ਤੇ ਸਿੰਗਲ ਵੀਜ਼ਾ ਅਪਲਾਈ ਕਰਨਾ ਚਾਹੁੰਦੇ ਹੋ। ਸੋ ਹੁਣ ਗੱਲ ਕਰ ਰਹੇ ਹਾਂ ਫੈਮਿਲੀ ਸਟੂਡੈਂਟ ਵੀਜ਼ੇ ਦੀ। Schengen ਦੀ ਕਿਹੜੀ ਕੰਟਰੀ ਤੁਹਾਨੂੰ ਵਿਦਆਊਟ IELTS ਤੇ ਵਿਦ ਸਪਾਊਸ ਤੇ ਵਿਦ ਕਿਡਸ ਦੇ ਨਾਲ ਤੁਹਾਨੂੰ ਸਪਾਊਸ ਵੀਜ਼ਾ ਲੈਣ ਦਾ ਮੌਕਾ ਪ੍ਰੋਵਾਈਡ ਕਰ ਰਹੀ ਹੈ, ਤੇ ਉਹ ਕੰਟਰੀ ਹੈਗੀ ਫਿਨਲੈਂਡ। ਫਿਨਲੈਂਡ ਤੁਹਾਡੇ ਬੱਚਿਆਂ ਨੂੰ ਫ੍ਰੀ ਐਜੂਕੇਸ਼ਨ ਪ੍ਰੋਵਾਈਡ ਕਰ ਰਹੀ ਹੈ। ਸੋ ਫਿਨਲੈਂਡ ਦੇ ਵਿੱਚ ਤੁਸੀਂ ਸਿਰਫ 1 ਸਾਲ ਦੇ ਕੋਰਸ ਦੇ ਵਿੱਚ ਐਡਮਿਸ਼ਨ ਲੈ ਕੇ ਆਪਣੇ ਸਪਾਊਸ ਤੇ ਆਪਣੇ ਬੱਚਿਆਂ ਦੇ ਨਾਲ ਫਿਨਲੈਂਡ ਦਾ ਸਟੂਡੈਂਟ ਵੀਜ਼ਾ ਵੀ ਹਾਸਿਲ ਕਰ ਸਕਦੇ ਹੋ, ਉਹ ਵੀ ਬਿਨਾਂ ਕਿਸੇ IELTS ਤੋਂ ਤੇ 7 ਤੋਂ 8 ਸਾਲ ਦੇ ਸਟੱਡੀ ਗੈਪ ਦੇ ਨਾਲ, ਤੇ ਮਿਨੀਮਮ ਪਰਸੈਂਟੇਜ 42% ਦੇ ਨਾਲ ਤੁਸੀਂ ਪੂਰੀ ਦੀ ਪੂਰੀ ਫੈਮਿਲੀ ਦਾ ਬਿਨਾਂ IELTS ਤੋਂ Schengen ਦੀ 27 ਕੰਟਰੀ ਦਾ ਵੀਜ਼ਾ ਹਾਸਿਲ ਕਰ ਸਕਦੇ ਹੋ। ਤਾਂ ਇਹ ਆਪਸ਼ਨ ਤੁਹਾਨੂੰ ਕੋਈ ਵੀ ਕੰਟਰੀ ਪ੍ਰੋਵਾਈਡ ਨਹੀਂ ਕਰਦਾ। ਨਾ ਹੀ ਤੁਸੀਂ ਕੈਨੇਡਾ ਸਪਾਊਸ ਕੇਸ ਜਾ ਸਕਦੇ ਹੋ, ਨਾ ਆਸਟ੍ਰੇਲੀਆ ਤੇ ਨਾ ਹੀ ਯੂਕੇ ਤੇ ਨਾ ਹੀ ਯੂਐਸ ਦੇ ਵਿੱਚ। ਸੋ Schengen ਦੇ ਵਿੱਚ ਬੈਸਟ ਆਪਸ਼ਨ ਆ ਪੂਰੀ ਫੈਮਿਲੀ ਦੇ ਨਾਲ ਬਿਨਾਂ IELTS ਤੋਂ ਤੇ 7 ਤੋਂ 8 ਸਾਲ ਦੇ ਗੈਪ ਦੇ ਨਾਲ ਤੇ ਮਿਨੀਮਮ ਪਰਸੈਂਟੇਜ ਦੇ ਨਾਲ ਆਪਣਾ ਵੀਜ਼ਾ ਹਾਸਿਲ ਕਰਨ ਦੇ ਲਈ। ਤੁਸੀਂ ਕਿਸੇ ਵੀ ਕੰਟਰੀ ਦੇ ਵਿੱਚ ਸਿੰਗਲ ਜਾਂ ਸਪਾਊਸ, ਕੋਈ ਵੀ ਕੰਟਰੀ ਤੋਂ ਤੁਸੀਂ ਆਲਰੇਡੀ ਰਿਫਿਊਜ਼ ਹੋ ਚੁੱਕੇ ਹੋ ਤਾਂ ਵੀ ਕੋਈ ਪ੍ਰੋਬਲਮ ਨਹੀਂ ਆਏਗੀ ਕਿਸੇ ਵੀ ਕੰਟਰੀ ਦੇ ਵਿੱਚ ਐਡਮਿਸ਼ਨ ਲੈਣ ਦੇ ਲਈ। ਜੇਕਰ ਤੁਸੀਂ ਵੀ ਸਿੰਗਲ ਜਾਂ ਆਪਣੇ ਸਪਾਊਸ ਦੇ ਨਾਲ ਜਾਂ ਆਪਣੇ ਬੱਚਿਆਂ ਦੇ ਨਾਲ Schengen ਦੀ 27 ਕੰਟਰੀ ਦਾ ਵੀਜ਼ਾ ਹਾਸਿਲ ਕਰਨਾ ਚਾਹੁੰਦੇ ਹੋ ਤੇ ਨੰਬਰ ਡਾਇਲ ਕਰੋ ਤੇ ਵੀਜ਼ਾ ਹਾਸਿਲ ਕਰੋ Schengen ਦੇ ਵੀਜ਼ਾ ਐਕਸਪਰਟ ਕੰਪਨੀ Visa Times ਤੋਂ। ਸੋ ਹੁਣੇ ਫੋਨ ਚੱਕੋ, ਆਪਣੀ ਪ੍ਰੋਫਾਈਲ ਨੂੰ ਡਿਸਕਸ ਕਰੋ। ਸਾਡਾ ਹੈਲਪਲਾਈਨ ਨੰਬਰ ਹੈ 9988-205-205 ਤੇ ਜਲਦੀ ਤੋਂ ਜਲਦੀ ਐਡਮਿਸ਼ਨ ਲੈ ਕੇ ਤੁਸੀਂ ਵੀ Schengen ਦੀ ਕੰਟਰੀ ਦਾ ਵੀਜ਼ਾ ਹਾਸਿਲ ਕਰੋ।